ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਚੱਲਦੇ ਹਾਂ ਜੀ ਖੇਤ ਨੂੰ, ਬੀਜਦੇ ਹਾਂ ਕਣਕ ਚੱਲ ਕੇ ਹੁਣ। ਤੇ ਸੁੱਖੂ ਵੀ ਗਿਆ ਟਰੈਕਟਰ ਲੈ ਗਿਆ, ਤੇਲ ਤੂਲ ਪਾ ਗਿਆ ਦੂਏ ਟਰੈਕਟਰ 'ਚ। ਤੇ ਆਪਾਂ ਲੈ ਕੇ ਚੱਲਦੇ ਹਾਂ ਸੁਪਰ ਸੀਡਰ। ਲਓ ਜੀ, ਸੁੱਖੂ ਮਾਰ ਰਿਹਾ ਹੈਰੋਂ। ਵਧੀਆ ਖੁੱਲ ਰਿਹਾ ਬਈ ਵੈਸੇ ਤਾਂ। ਆਹ ਤਾਂ ਖੇਤ ਵੈਸੇ ਵੀ ਛੋਟਾ ਏ। 5 ਕਨਾਲ ਦੇਖਦੇ ਆ, ਉਹ ਕਹੀ ਜੀ ਖੁੱਲੀ ਐ। 5 ਕਨਾਲ ਤਾਂ ਮਾਰ ਗਿਆ ਹੈਰੋਂ ਮੈਂ ਤਾਂ। ਤੇ ਅੱਜ ਬਾਈ ਪਸ਼ਵਾ ਵੀ ਲੱਗੀ ਐ ਚੱਲਣ। ਚੱਲੂਗੀ ਪਸ਼ਵਾ, ਚੱਲ ਗਈ। ਪਸ਼ਵਾ ਚੱਲ ਗਈ, ਬਸ ਸਮਝ ਲਓ ਖੇਤ ਵੀ ਬੱਤ ਯਾਰ ਜਿਹੜੇ ਖੋਲਤੇ, ਬਸ ਸਮਝ ਲਓ ਵੀ ਐਨ ਬਣ ਜੂਗੇ। ਤੇ ਸੁੱਖੂ ਨੂੰ ਤਾਰਦਾ ਥੱਲੇ ਹੁਣ ਥੋੜਾ ਜਿਹਾ, ਇੱਕ ਸਿਰਿਆਂ ਪਾਈ ਗੇੜੇ ਜਾਂ ਦੇਈ ਜਾਂਦਾ। ਵਿੱਚੋਂ ਮਰੋੜੀਆਂ ਬਹੁਤ ਛੱਡੀਆਂ ਜਾਂਦੀਆਂ, ਇੱਕੋ ਗੇੜਾ ਉਰੀ ਬਾਰ ਬਾਰ ਗੇੜਾ, ਇੱਕੋ ਗੇੜਾ। ਥੋੜਾ ਪਿੱਛੇ ਨੂੰ ਮੁੜੇ ਕਰ ਨਿਊ ਨਿਊ, ਪੂਰੀ ਗੇੜੇ ਦੇ ਐਵੇਂ ਇੱਕੇ ਜਗ੍ਹਾ।
ਆਹ ਥੋੜਾ ਜਿਹਾ ਹਲੇ ਨਰਮ ਨਿਕਲਿਆ ਬਾਈ। ਆਹ ਖੇਤ ਡੱਕਰ ਹੈ ਥੋੜਾ ਜਿਹਾ। ਚਲੋ, ਲੱਗ ਜੂਗੀ ਧੁੱਪ ਹਵਾ, ਬਾਕੀ ਬਣ ਜੂਗਾ। ਖੇਤ ਤਾਂ ਬਰੀਕ ਬਣ ਜਾਂਦਾ ਊਂ ਇਹ। ਦੇਖੋ ਪਰਾਲੀ ਪਰੂਲੀ ਬਾਈ ਐਨ ਗਲ ਗਈ। ਆਹ ਤਾਂ ਖੇਤ ਛੋਟਾ, ਐਨ ਬਣ ਜਾਣਾ ਵਧੀਆ। ਪਾੜ ਪਾੜ ਦੀ ਹੈਰੋਂ ਮਾਰ ਕੇ ਛੱਡ ਦੇਣਾ। ਦੁਪਹਿਰੇ ਦੀ ਧੁੱਪ ਧੱਪ ਹਵਾ ਲੱਗੇ ਤੇ ਫੇਰ ਕਰੂੰਗੇ ਦੂਰ। ਦੇਖ ਲਓ ਪਰਾਲੀ ਕਿਸ ਤਰ੍ਹਾਂ ਗਲ ਗਈ ਬਈ, ਆ ਦੇਖੋ, ਆਹ ਸਾਰੀ ਪਰਾਲੀ ਆ, ਦੇਖੋ ਗਲ ਗਈ, ਬੁੱਦੀ ਹੋ ਗਈ ਐਨ। ਹੁਣ ਇਹਦਾ ਮਤਲਬ ਖੇਤ ਦੇ ਅੰਦਰ ਨੁਕਸਾਨ ਨਹੀਂ ਹੈ ਕੋਈ ਵੀ, ਵੀ ਆਹ ਗਿੱਲ ਚੂਸੂਗੀ ਆਹ, ਕਿਉਂ ਇਹਦੀ ਜਾਨ ਖਤਮ ਹੋ ਗਈ ਬਾਈ, ਗਿੱਲ ਨਹੀਂ ਨਾ ਹੁਣ ਚੂਸਣੀ। ਇਹਨੇ ਜਿੰਨਾ ਪਾਣੀ ਪੀਣਾ ਤਾਂ ਪੀ ਲਿਆ। ਇਸ ਕਰਕੇ ਇੱਕ ਵਾਰ ਰੌਣੀ ਕਰਕੇ ਹੀ ਲੋਟ ਆਉਂਦੇ ਬਾਈ। ਜਿਹੜਾ ਮੈਂ ਪਰਾਲੀ ਵਾਹਣੀ ਹੁੰਦੀ ਹੈ ਨਾ, ਇੱਕ ਵਾਰ ਰੌਣੀ ਕਰ ਲਿਆ ਕਰੋ ਤੇ ਬਹੁਤ ਵਧੀਆ ਗਲ ਜਾਂਦੀ ਹੈ ਵਿੱਚ ਤੇ ਨਾਲੇ ਰੇਹ ਲੱਗਦਾ ਖੇਤ 'ਚ। 2 ਸਾਲ ਖੇਤ ਮਾ ਵਾਹੀ ਵੀ ਪਰਾਲੀ ਦੱਸੂਗੀ ਵੀ ਹਾਂ, ਝਾੜ ਵਿੱਚ ਵੀ ਦੱਸੂਗੀ, ਬਾਕੀ ਫਸਲ ਨੂੰ ਵੀ ਦੱਸੂਗੀ ਵੀ ਹਾਂ, ਰੇਹ ਘੱਟ ਮੰਗੂਗਾ ਫਸਲ। ਕੋਈ ਵੀ ਫਸਲ ਹੈ, ਰੇਹ ਘਟ ਜੂਗਾ ਆਪਣਾ। ਦੇਖੋ ਮਾਰ ਰਿਹਾ ਬੜਕਾਂ 60, ਆ ਰਿਹਾ ਬੁੱਕਦਾ, ਦੇਖ ਲਓ। ਥੋੜਾ ਜਿਹਾ ਟਾਇਰ ਪਵਾਉਣੇ ਤੇ ਹੋਏ ਮੈਂ ਹੁਣ ਪਵਾਉਣੇ ਤੇ ਵਾ ਫੇਰ ਮੈਂ ਚੱਲ ਛੱਡ, ਹੈਰੋਂ ਹੀ ਮਾਰਨੀ ਹੈ, ਕਿਆ ਕਰਨਾ ਐਡਾ, ਗਾਹਾਂ ਪਵਾ ਦੂੰਗੇ। ਲਓ ਜੀ, ਸੁੱਖੂ ਮਾਰ ਰਿਹਾ ਹੈਰੋਂ, ਆਪਾਂ ਇਹਨਾਂ ਸੁਪਰ ਸੀਡਰ 'ਚ ਪਾ ਲਈਏ ਬੀਜ ਖਾਦ। 5 ਕਨਾਲ ਦਾ ਰਲਾ ਲੈਂਦੇ ਪਹਿਲਾਂ, 5 ਕਨਾਲ ਤੇ ਹੀ ਲੱਗੂਗੇ ਥੱਲੇ ਤੇ ਬੀਜਣ ਬਈ।
10-10 किलो निकाल लें, 10-10। देखिए तो ज़्यादा हो जाएगा, नहीं?
हाँ?
ज़्यादा होगा।
ਘੱਟ ਕਰ ਲੈ ਥੋੜ੍ਹਾ ਜਿਹਾ।
इसमें पा देते हैं।
ਆਹੋ। ਆਪਾਂ ਤਾਰਦੇ ਹਾਂ ਮਿੱਟੀ ਰੋਲਰ ਪਰ ਤੇ। ਮਿੱਟੀ ਜੰਮ ਜਾਂਦੀ ਹੈ, ਮਿੱਟੀ। ਬਹੁਤ, ਬਹੁਤ ਆ।
पा दें इसमें।
ਲਓ ਜੀ, 5 ਕਨਾਲ ਵੀ ਬੀਜਤੀ ਆਪਾਂ ਨੇ, ਤੇ ਆ ਕਿੱਲਾ ਵੀ ਬੀਜ ਹੋ ਗਿਆ ਸਮਝ। ਘੇਰੇ ਵਾਲੇ ਗੇੜੇ ਰਹਿ ਗਏ ਬਾਈ, ਇੱਕ ਗੇੜਾ ਲੱਗ ਗਿਆ ਘੇਰੇ ਦਾ ਵੀ, ਤੇ ਦੋ ਗੇੜੇ ਰਹਿ ਗਏ। ਬਾਕੀ ਕੰਮ ਚੱਲ ਰਿਹਾ ਠੀਕ ਵਧੀਆ, ਬਾਬੇ ਨਾਨਕ ਦੀ ਕਿਰਪਾ ਨਾਲ। ਪੈਪ ਬਰਾਨ ਲੱਗ ਗਏ ਦੇ ਕਰਨ, ਪੈਪਾਂ ਵਿੱਚ ਡਾਈ ਲੱਗ ਗਿਆ ਤਾ ਰੁਕਣ ਬਾਈ। ਤਾਂ ਫਿਰ ਆਪਾਂ ਨੇ ਸਾਰੇ ਪੈਪ ਖੋਲ੍ਹ ਕੇ ਨਾ ਬਾਈ, ਫਿਰ ਇੱਕ ਛਟੀ ਜੀ ਲੈ ਕੇ ਆਪਾਂ ਨੇ ਲੰਬੀ ਜਿਹੀ ਮੈਂ ਬੰਨ੍ਹ ਕੇ ਲੀਰ ਮੂਹਰੇ ਪਾਈਪਾਂ ਦੇ ਵਿੱਚ ਫੇਰੀ, ਉਹ ਬੰਨ੍ਹ ਕੇ ਲੀਰ ਐਨ ਸਵਾਰ ਕੇ ਸਾਰੇ ਪਾਈਪ ਸਾਫ਼ ਕਰਤੇ ਅੰਦਰ ਦੇ। ਉਹਦੇ ਬਾਅਦ ਦੁਬਾਰਾ ਦਿੱਕਤ ਨਹੀਂ ਆਈ, ਦੁਬਾਰਾ ਨਹੀਂ ਫਿਰ ਕੋਈ ਵੀ ਪਾਈਪ ਰੁਕਿਆ ਹੈ। ਕਿਉਂ ਵਿੱਚ ਨਾ ਇਹਨਾਂ ਦੇ ਉਹ ਜੰਮ ਗਿਆ ਤਾ ਬਾਈ ਪਾਊਡਰ ਜਿਹਾ, ਪਾਊਡਰ ਜਿਹਾ ਜੰਮਣੇ ਕਰਕੇ ਫਿਰ ਦਾਣੇ ਵਿੱਚ ਰੁਕ ਜਾਂਦੇ ਤੇ ਬਾਬੇ ਡਾਟ ਲੱਗ ਜਾਂਦੀ ਤੀ। ਕੁਛ ਥੋੜ੍ਹਾ ਜਿਹਾ ਨਾ ਇਹ ਰੱਸੀ ਗੈਲ ਬੰਨ੍ਹਣੇ ਪਊਂਗੇ ਆਪਾਂ ਨੂੰ ਥੋੜ੍ਹੇ ਥੋੜ੍ਹੇ, ਪਾਈਪਾਂ ਗੈਲ ਬੰਨ੍ਹ ਦੂੰਗਾ ਇਹਨਾਂ ਦੋਵਾਂ ਨੂੰ ਮਿਲਾ ਕੇ ਆਪਸ ਮਾ, ਫਿਰ ਵਧੀਆ ਰਹੂਗਾ। ਦੇਖਿਆ ਬਹੁਤਾਂ ਨੇ ਬਾਈਆਂ ਨੇ ਬੰਨੇ ਵੇ ਆ ਇਹ, ਆਪਾਂ ਵੀ ਥੋੜ੍ਹਾ ਥੋੜ੍ਹਾ ਰੱਸੀ ਗੈਲ ਇਹਨਾਂ ਨੂੰ ਬੰਨ੍ਹ ਦੂੰਗੇ ਦੋਵਾਂ ਨੂੰ ਆਪਸ ਵਿੱਚ ਥੋੜ੍ਹੇ ਥੋੜ੍ਹੇ ਜਿਹੇ, ਫਿਰ ਉੱਪਰ ਉੱਠ ਜੂਗੇ, ਥੱਲੇ ਨਹੀਂ ਦਬੂਗੇ, ਫਿਰ ਸਿੱਧਾ ਦਾਣਾ ਥੱਲੇ ਜਾਊਗਾ। ਫਿਰ ਨਹੀਂ ਪ੍ਰੋਬਲਮ ਆਣੀ ਦੀ ਬਿਲਕੁਲ ਵੀ। ਵੈਸੇ ਤਾਂ ਹੁਣ ਵੀ ਨਹੀਂ ਆਈ, ਹੁਣ 1.5 ਕਿੱਲੇ ਵਿੱਚ ਕੋਈ ਦਿੱਕਤ ਨਹੀਂ ਆਈ, ਠੀਕ ਠਾਕ ਚੱਲ ਰਿਹਾ ਐਨ ਵਧੀਆ, ਕੋਈ ਪ੍ਰੋਬਲਮ ਨਹੀਂ ਆਈ। ਇੱਕ ਵਾਰ ਡਾਇਆ ਦੇਖ ਲਈਏ ਆਪਾਂ, ਡਾਇਆ ਪੂਰਾ ਪੂਰਾ ਜਿਹਾ ਹੀ ਹੈ ਟੈਂਕ 'ਚ। ਚੜ੍ਹ ਕੇ ਉੱਪਰ। ਹੱਥ ਮਾਰ ਦੇ ਨਰੈਣ ਡਾਏ ਮਾ, ਓ ਨਰੈਣ, ਹੱਥ ਮਾਰ ਦੇ, ਹੱਥ ਮਾਰ ਦੇ ਡਾਏ ਮਾ। ਇਹਨੂੰ ਨਾ ਇੱਕ ਸਾਈਡ ਮਾ ਕਰ ਦੇ ਕਰ, ਜਾਂ ਖਾਲੀ ਘੱਟ ਰਹਿ ਜਾਂਦਾ ਨਾ, ਇੱਕ ਪਿੱਛੇ ਕਰ ਦੇ ਕਰ ਬਾਨੀ। ਲਓ ਜੀ, ਨਿਬੇੜਤਾ, ਬੀਜ ਬਿਜਾਈ ਦਾ ਨਿਬੜ ਗਿਆ ਆਪਣਾ। ਤੇ ਬਾਕੀ 2 ਕਿੱਲੇ ਆਪਾਂ ਨੇ ਖੁੱਲ੍ਹੇ ਛੱਡੇ ਹੋਏ ਆ, ਉਹਨਾਂ ਨੂੰ ਆਪਾਂ ਦੇਖੂਗੇ ਸਵੇਰ ਨੂੰ, ਦੁਪਹਿਰੇ ਨੂੰ, ਧੁੱਪਾਂ ਧੱਪਾਂ ਜੀ ਲਗੇ ਤੇ ਉਹਨਾਂ 'ਚ ਥੋੜ੍ਹਾ ਜ਼ਿਆਦਾ ਗਿੱਲੇ ਆ, ਜ਼ਿਆਦਾ ਗਿੱਲੇ ਕਰਕੇ ਅੱਜ ਛੇੜੇ ਨਹੀਂ ਆਪਾਂ ਨੇ। ਫਿਰ ਉਹ ਵੀ ਮੈਂ ਕਿਹਾ ਚੱਲ ਕੱਲ੍ਹ ਨੂੰ ਹੀ ਦੇਖੂਗੇ ਉਹਨਾਂ ਨੂੰ, ਦੁਪਹਿਰੇ ਦੁਪਹਿਰੇ ਜੇ ਨੂੰ ਧੁੱਪ ਧੱਪ ਲਗੇ ਤੇ ਜੇ ਹਵਾ ਚੱਲ ਗਈ ਪਛਵਾ, ਮਾੜੀ ਮੋਟੀ ਹਵਾ ਜੀ ਲੱਗ ਜੂਗੀ ਗੱਲ। ਗਿੱਲੇ 'ਚ ਫਿਰ ਗੋਲਾ ਲੱਗੀ ਜਾਂਦਾ ਬਾਈ। ਅੱਜ ਅੱਧਾ ਕਿੱਲਾ ਥੋੜ੍ਹਾ ਜਿਹਾ ਵਿੱਚ ਟਾਕੀਆਂ ਦੋ ਕੁ ਨਰਮ ਤੀਆਂ, ਉਹਨਾਂ ਮਾਈ ਗੋਲਾ ਜਿਹਾ ਲੱਗ ਗਿਆ ਤਾ, ਪੱਤੀ ਸਾਰਾ ਫਸ ਗਿਆ ਤਾ ਸੁਪਰ ਸੀਡਰ ਮਾ।
ਹਨੇਰਾ ਕਰਤਿਆ ਉਹਨੇ ਅੱਧੇ ਕਿੱਲੇ ਨੇ ਹੀ, ਨਹੀਂ ਦਿਨ ਤੇ ਨਿਬੜ ਜਾਣਾ ਤਾ। ਸੁਖਮਨ ਜਾ ਰਿਹਾ ਅੱਗੇ ਅੱਗੇ ਟਰੈਕਟਰ ਲੈ ਕੇ। ਪਹੁੰਚ ਗਏ ਜੀ ਘਰ। ਸੁੱਖੂ ਨੇ ਮਾਰਿਆ ਸੁਪਰ ਸੀਡਰ ਗੇਟ ਮਾ ਪਰਸੋਂ। ਗੇਟ ਦੇ ਥੱਲੇ ਤੇ ਕਿੱਲੀ ਜੀ ਮੋਸਤੀ ਬਾਈ। ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਣਾ ਇੱਥੇ ਤੱਕ ਤਾ। ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।